ਕੀਤੀ ਹੋਈ ਦੇਖੀ ਸੀ, ਕੁਛ ਹੋਰ ਚੀਜ਼ਾਂ ਦੇਖੀਆਂ। ਰਾਏ ਬੁਲਾਰ ਖਾਨ ਸਾਹਿਬ ਨੂੰ ਪਤਾ ਲੱਗਿਆ ਕਿ ਇਹ ਬੱਚਾ ਆਮ ਨਹੀਂ। ਆਪਾਂ ਨੂੰ ਸਾਖੀ ਪਤਾ ਹੈ ਸੱਚੇ ਸੌਦੇ ਵਾਲੀ, ਉਹ ਸੱਚੇ ਸੌਦੇ ਵਾਲੀ ਸਾਖੀ ਨੂੰ ਖਰਾ ਸੌਦਾ ਲਿਖਿਆ ਹੈ ਸਾਖੀ, ਜਨਮ ਸਾਖੀ 'ਚ। ਕੁਛ ਪ੍ਰਚਾਰਕ ਤੇ ਕੀਰਤਨੀਏ ਦੱਸਦੇ ਨੇ ਕਿ ਲੰਗਰ ਦੀ ਸ਼ੁਰੂਆਤ ਉਹਨਾਂ ਵੀਹ ਰੁਪਈਆਂ ਨਾਲ ਹੋਈ। ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ। ਬਗਾਨੀ ਕਮਾਈ ਸੀ ਉਹ, ਬਗਾਨੀ ਕਮਾਈ ਨਾਲ ਲੰਗਰ ਸ਼ੁਰੂ ਕਰਨ ਦੇ ਹੱਕ 'ਚ ਨਹੀਂ ਸਨ ਮਹਾਰਾਜ। ਲੰਗਰ ਕਰਤਾਰਪੁਰ ਸ਼ੁਰੂ ਹੋਇਆ ਸੀ। ਰਾਏ ਬੁਲਾਰ ਖਾਨ ਸਾਹਿਬ ਦੀ ਗੱਲ ਤਾਂ ਸੁਣਾਣੀ ਸੁਣਾਣੀ ਹੈ, ਲੇਕਿਨ ਲੰਗਰ ਤੇ ਕਰਤਾਰਪੁਰ ਸ਼ੁਰੂ ਹੋਇਆ ਇਹਦੇ ਬਾਰੇ ਵੀ ਤੁਹਾਨੂੰ ਇੱਕ ਘਟਨਾ ਮੈਨੂੰ ਯਾਦ ਆ ਗਈ ਪਰਸਨਲ। ਮੇਰੇ ਸੀਨੀਅਰ ਕੁਲੀਗ ਹੁੰਦੇ ਸਨ, head of the distance education department Mahinderpal Kohli, Hindu son, professor ਸਨ ਪੰਜਾਬੀ ਦੇ, ਡਾਇਰੈਕਟਰ ਸਨ ਐਜੂਕੇਸ਼ਨ ਉਹ ਡਿਸਟੈਂਸ ਐਜੂਕੇਸ਼ਨ ਡਿਪਾਰਟਮੈਂਟ। ਇੱਕੋ ਹੀ ਧੀ ਸੀ ਉਹਨਾਂ ਦੀ। ਉਹ ਉਹਨਾਂ ਦਾ ਹਸਬੈਂਡ ਜਾਣੀ ਕਿ ਜਵਾਈ ਦੂਰ ਵਸਦਾ ਸੀ ਤੇ ਫਿਰ ਉਹ ਇੱਕੋ ਬੇਟੀ ਸੀ। ਰਿਟਾਇਰਮੈਂਟ ਤੋਂ ਬਾਅਦ ਫਿਰ ਉਹ ਅਸਾਮ 'ਚ ਆਪਣੀ ਧੀ ਕੋਲ ਚਲੇ ਗਏ। ਕਦੀ ਕਦਾਈ ਮੈਨੂੰ ਚਿੱਠੀ ਲਿਖਦੇ ਹੁੰਦੇ ਸੀ। ਇੱਕ ਚਿੱਠੀ 'ਚ ਲਿਖਿਆ ਉਹਨਾਂ ਨੇ, ਪਿਆਰੇ ਪੰਨੂ, ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ। ਸਵੇਰ ਸਾਰ ਉੱਠਿਆ, ਇਸ਼ਨਾਨ ਕੀਤਾ, ਗੁਰਦੁਆਰਾ ਸਾਹਿਬ ਗਿਆ, ਸੇਵਾ ਕੀਤੀ, ਲੰਗਰ ਵਰਤਾਇਆ, ਲੰਗਰ ਛਕਿਆ, ਸਾਰਾ ਦਿਨ ਚੰਗਾ ਲੰਘਿਆ। ਤੂੰ ਯਾਦ ਆਇਆ, ਸੋਚਿਆ ਤੈਨੂੰ ਜੋ ਮੇਰੇ ਦਿਲ 'ਚ ਅਹਿਸਾਸ ਪੈਦਾ ਹੁੰਦਾ ਰਿਹਾ ਉਹ ਗੱਲ ਸੁਣਾਵਾਂ, ਸ਼ਾਇਦ ਤੈਨੂੰ ਚੰਗੀ ਲੱਗੇ। ਪੱਚੀ ਸੌ ਸਾਲ ਪਹਿਲੋਂ, ਇਹ ਚਿੱਠੀ 'ਚ ਲਿਖਿਆ ਹੋਇਆ, ਪੱਚੀ ਸੌ ਸਾਲ ਪਹਿਲੋਂ ਕਪਲਵਸਤੂ ਦੀ ਰਿਆਸਤ 'ਚੋਂ ਇੱਕ ਜਵਾਨ ਨਿਕਲਿਆ, ਹੱਥ 'ਚ ਮੰਗਤਿਆਂ ਦਾ ਠੂਠਾ ਫੜਿਆ ਤੇ ਮੰਗਣ ਲੱਗ ਗਿਆ। ਪੂਰੇ ਦਾ ਪੂਰਾ ਇੱਕ ਰਾਸ਼ਟਰ ਮੰਗਤਿਆਂ ਦਾ ਰਾਸ਼ਟਰ ਬਣਾ ਦਿੱਤਾ। ਭਿੱਖੂ ਮੈਨੇ ਮੰਗਤਾ ਹੁੰਦਾ, ਭੀਖ ਮੰਗਣ ਵਾਲਾ। ਕਹਿੰਦੇ ਉਹਦੇ ਤੋਂ ਦੋ ਹਜ਼ਾਰ ਸਾਲ ਬਾਅਦ, ਅੱਜ ਤੋਂ ਪੰਜ ਸੌ ਸਾਲ ਪਹਿਲੋਂ ਤਲਵੰਡੀ ਪਿੰਡ 'ਚ ਇੱਕ ਬੱਚਾ ਪੈਦਾ ਹੋਇਆ, ਜਵਾਨ ਹੋਇਆ, ਬੰਦਗੀ ਕੀਤੀ, ਪਿਛਲੀ ਉਮਰੇ ਜ਼ਮੀਨ ਲਈ ਹਲ ਵਾਹਿਆ, ਮੱਝਾਂ ਪਾਲੀਆਂ, ਖੀਰ ਦਾ ਕੜਾਹਾ ਤਿਆਰ ਕਰਕੇ ਕਟੋਰਾ ਹੱਥ 'ਚ ਮੈਨੂੰ ਫੜਾ ਕੇ ਕਿਹਾ, ਨਾਲੇ ਲੋੜਵੰਦਾਂ ਨੂੰ ਛਕਾ, ਨਾਲੇ ਆਪ ਛਕ। ਮੰਗਤਿਆਂ ਦੇ ਰਾਸ਼ਟਰ ਨੂੰ ਉਸ ਸ਼ਖਸ ਨੇ ਦਾਤਿਆਂ ਦੇ ਰਾਸ਼ਟਰ 'ਚ ਬਦਲ ਦਿੱਤਾ।
ਬੋਲੇ ਸੋ ਨਿਹਾਲ।
ਇੱਕ ਸ਼ਖਸ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ। ਹਿਸਟਰੀ ਪੜ੍ਹਾਉਂਦਾ ਹੋਇਆ ਮੈਂ ਇਹ ਦੱਸਦਾ ਹੁੰਨਾ ਕਿ ਆਪਾਂ ਜੱਜ ਕਿਵੇਂ ਕਰੀਏ ਫਲਾਣਾ ਚੰਗਾ ਸੀ, ਫਲਾਣਾ ਮਾੜਾ ਸੀ। ਜਨਮ ਵੇਲੇ ਦੁਨੀਆ ਕਿਹੋ ਜਿਹੀ ਸੀ, ਜਦੋਂ ਦੇਹਾਂਤ ਹੋਇਆ ਤਾਂ ਦੁਨੀਆ ਕਿਹੋ ਜਿਹੀ ਹੋ ਗਈ, ਉਹਦੇ ਤੋਂ ਬਾਅਦ ਦੁਨੀਆ ਨੇ ਕੋਈ ਅਸਰ ਕਬੂਲਿਆ ਕਿ ਨਾ, ਇਹ ਜੱਜਮੈਂਟ ਹੁੰਦੀ ਹੈ ਆਪਣੀ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦਾ ਜਹਾਨ ਹੋਰ ਤਰ੍ਹਾਂ ਦਾ ਜਹਾਨ ਸੀ। ਉਹਨਾਂ ਤੋਂ ਬਾਅਦ ਸ੍ਰਿਸ਼ਟੀ ਦਾ ਪੇੜਾ ਉਹਨਾਂ ਨੇ ਜਦੋਂ ਗੁੰਨਿਆ ਨਵੇਂ ਸਿਰੇ ਤੋਂ, ਤਾਂ ਸੰਸਾਰ ਨਵਾਂ ਹੋ ਗਿਆ। ਜਦੋਂ ਪਤਾ ਲੱਗਿਆ ਨਾ ਪਿਤਾ ਜੀ ਨੂੰ ਵੀਹ ਰੁਪਈਆਂ ਵਾਲਾ, ਪਹਿਲੋਂ ਆਪਣੇ ਬੇਟੇ ਦੀ ਝਾੜ ਝੰਬ ਨਹੀਂ ਕੀਤੀ, ਭਾਈ ਬਾਲਾ ਜੀ ਦੇ ਘਰ ਗਏ। ਭਾਈ ਬਾਲਾ ਜੀ ਨੂੰ ਨਾਲ ਤੋਰਿਆ ਸੀ। ਆਪਣੇ ਬੇਟੇ ਦੇ ਸੁਭਾਅ ਦਾ ਪਤਾ ਸੀ ਬਾਪੂ ਨੂੰ ਕਿ ਵੀਹ ਰੁਪਈਏ ਕਿਤੇ ਨੁਕਸਾਨ ਨਾ ਹੋ ਜੇ। ਉਹ ਉਹ ਚਾਰ ਸਾਲ ਵੱਡਾ ਵੀ ਹੈ ਤੇ ਜ਼ਿੰਮੇਵਾਰ ਵੀ ਹੈ ਬਾਲਾ। ਭਾਈ ਬਾਲਾ ਜੀ ਨੂੰ ਨਾਲ ਭੇਜਿਆ ਸੀ। ਭਾਈ ਬਾਲਾ ਜੀ ਦੇ ਘਰ ਗਏ। ਭਾਈ ਬਾਲਾ ਜੀ ਨੂੰ ਕਹਿੰਦੇ, ਕੀ ਕੀਤਾ ਅੱਜ?
ਉਹ ਕਹਿੰਦੇ ਜੀ ਅਸਾਂ ਤਾਂ ਬਹੁਤ ਰੋਕੇ ਸੀ, ਆ ਸਾਡੀ ਤਾਂ ਗੱਲ ਹੀ ਨਹੀਂ ਸੁਣੀ। ਕਹਿਣ ਲੱਗੇ ਇਹ ਬੰਦਗੀ ਕਰਨ ਵਾਲੇ ਮਹਾਂਪੁਰਖ ਨੇ, ਮਿੱਠੇ ਬੋਲ ਸੁਣਾਂਗੇ, ਮਿੱਠੇ ਬੋਲਾਂ ਤੋਂ ਵੱਧ ਕੀਮਤੀ ਰੁਪਈਆ, ਧਨ, ਅੰਨ ਕੁਛ ਨਹੀਂ ਹੁੰਦਾ, ਪਰਵਾਹ ਨਾ ਕਰੋ ਪੈਸੇ ਪੂਸਿਆਂ ਦੀ। ਉਹ ਲਾਤ ਜੀ ਸਾਰੀ, ਮੈਂ ਤਾਂ ਬਹੁਤ ਰੋਕੇ ਸੀ, ਮੇਰੀ ਜਦੋਂ ਮੰਨੀ ਨਹੀਂ ਮੈਂ ਕੀ ਕਰਾਂ। ਪਿਤਾ ਜੀ ਕਹਿੰਦੇ ਨਾਨਕ ਹੈ ਕਿੱਥੇ ਇਸ ਵੇਲੇ? ਜੀ ਪਿੰਡ ਦੇ ਬਾਹਰ ਤਲਾਬ ਦੇ ਕਿਨਾਰੇ ਕਰਤਾਰ ਦਾ ਨਾਂ ਲੈ ਰਿਹਾ ਹੈ। ਤੇਜ਼ ਕਦਮੀ ਪਿਤਾ ਜਦੋਂ ਪਿੰਡ ਦੇ ਬਾਹਰ ਤਲਾਬ ਵੱਲ ਤੁਰਿਆ, ਬੇਬੇ ਨਾਨਕੀ ਤੇਜ਼ੀ ਨਾਲ ਪਿੱਛੇ ਪਿੱਛੇ ਚੱਲੀ। ਪਿਤਾ ਨੂੰ ਆਉਂਦਿਆਂ ਦੇਖ ਕੇ ਬਾਬਾ ਅਦਬ ਨਾਲ ਖਲੋਏ ਗਿਆ। ਨਜ਼ਦੀਕ ਆ ਕੇ ਪੁੱਛਿਆ, ਕੀ ਕੀਤਾ ਉਸ ਵੀਹ ਰੁਪਈਆਂ ਦਾ? ਬਾਬੇ ਕਹਿਆ, ਜੀ ਖਰਾ ਸੌਦਾ ਕਰਨ ਲਈ ਆਖਿਆ ਸੀ ਨਾ, ਖਰਾ ਸੌਦਾ ਕਰ ਆਏ ਹਾਂ, ਭੁੱਖੇ ਸਾਧੂਆਂ ਨੂੰ ਭੋਜਨ ਕਰਾ ਦਿੱਤਾ। ਸੱਜੇ ਹੱਥ ਨਾਲ ਖੱਬੀ ਗੱਲ੍ਹ ਉੱਤੇ, ਖੱਬੇ ਹੱਥ ਨਾਲ ਸੱਜੀ ਗੱਲ੍ਹ ਉੱਤੇ ਦੋ ਥੱਪੜ ਰਸੀਦ ਕੀਤੇ। ਨਾਨਕੀ ਨੇ ਪਿਤਾ ਦਾ ਹੱਥ ਫੜ ਕੇ ਕਿਹਾ, ਪਿਤਾ ਜੀ ਘਰ ਚੱਲੀਏ। ਵਿਦਿਆਰਥੀਓ, ਮੈਂ ਇਹ ਵਾਕ ਪੜ੍ਹ ਕੇ ਅੱਗੇ ਨਹੀਂ ਗਿਆ, ਰੁਕਿਆ। ਪਿਤਾ ਜੀ ਘਰ ਚੱਲੀਏ। ਸੰਸਾਰ ਦੇ ਸਾਰੇ ਧਰਮ ਗ੍ਰੰਥਾਂ 'ਚ ਇਹ ਲਿਖਿਆ ਹੋਇਆ ਹੈ ਕਿ ਇਹ ਧਰਤੀ ਸਾਡਾ ਘਰ ਨਹੀਂ ਹੈ, ਸਰਾਂ ਹੈ, ਸਾਡਾ ਘਰ ਕਿਤੇ ਹੋਰ ਹੈ। ਕਰਮਾਂ ਵਾਲਿਆਂ ਨੂੰ ਉਹ ਘਰ ਨਸੀਬ ਹੋਊ। ਜਿਨ੍ਹਾਂ ਨੂੰ ਇਹ ਘਰ ਨਸੀਬ ਹੋਇਆ ਸੀ, ਬਾਕੀ ਬਹੁਤ ਸਾਰੇ ਹੋਰ ਲੋਕ ਸਨ, ਪਿਤਾ ਨੂੰ ਇਹ ਘਰ ਨਸੀਬ ਨਹੀਂ ਹੋਇਆ ਸੀ। ਪਿਤਾ ਜੀ ਬੁਰੇ ਨਹੀਂ ਸਨ, ਵੱਖਰੀ ਤਰ੍ਹਾਂ ਦੇ ਸਨ। ਪਿਤਾ ਜੀ ਉਹੋ ਜਿਹੇ ਸਨ ਜਿਹੋ ਜਿਹਾ ਮੈਂ ਆ ਤੇ ਜਿਹੋ ਜਿਹੇ ਆਪਾਂ ਸਾਰੇ ਹਾਂ। ਪੰਜਾਬ ਵਾਸੀਆਂ ਬਾਰੇ ਇੱਕ ਅਖਾਣ ਸੁਣਿਆ ਮੈਂ ਕਿ ਪੰਜਾਬ ਦੇ ਲੋਕ ਜੇ ਉਹਨਾਂ ਦਾ ਬੇਟਾ ਡਾਕੂ ਬਣ ਜੇ ਤਾਂ ਬਰਦਾਸ਼ਤ ਕਰ ਲੈਂਦੇ ਨੇ, ਜੇ ਸਾਧ ਹੋ ਜੇ ਉਹ ਬਰਦਾਸ਼ਤ ਨਹੀਂ ਹੁੰਦਾ। ਤਾਂ ਡਾਕੂ ਤੋਂ ਵੀ ਬਦਤਰ ਹੁੰਦਾ ਸਾਧ ਮਾਪਿਆਂ ਵਾਸਤੇ। ਡਾਕੂ ਤਾਂ ਫਿਰ ਵੀ ਕੁਛ ਨਾ ਕੁਛ ਲੈ ਕੇ ਹੀ ਆਊਗਾ, ਸਾਧ ਨੇ ਕੁਛ ਨਹੀਂ ਲਿਆਉਣਾ। ਤੋ ਰਾਏ ਬੁਲਾਰ ਖਾਨ ਸਾਹਿਬ ਨੂੰ ਪਤਾ ਲੱਗਿਆ, ਨੌਕਰ ਭੇਜਿਆ, ਮਹਿਤਾ ਨੂੰ ਹਵੇਲੀ ਬੁਲਾ ਕੇ ਲਿਆਓ। ਪਿਤਾ ਸਮਝਦੇ ਸੀ ਵੀ ਨਾਰਾਜ਼ ਹੋਣਗੇ, ਸੁਨੇਹਾ ਭਿਜਵਾ ਤਾ ਘਰ ਨਹੀਂ ਹਨ। ਨੌਕਰ ਜਾ ਕੇ ਕਹਿੰਦਾ ਜੀ ਘਰ ਨਹੀਂ ਹਨ। ਰਾਏ ਕਹੇ ਕਿੱਡਾ ਕੁ ਪਿੰਡ ਹੈ ਤਲਵੰਡੀ, ਕਿੱਥੇ ਗਏ ਹੋਣਗੇ? ਦੋ ਨੌਕਰ ਭੇਜੇ, ਕਿਹਾ ਜਿੱਥੇ ਵੀ ਹਨ ਲੱਭ ਕੇ ਲਿਆਓ, ਔਰ ਬਾਬਾ ਨਾਨਕ ਨੂੰ ਨਾਲ ਲੈ ਕੇ ਆਉਣਾ। ਪਿਓ ਪੁੱਤਰ ਦੋਵੇਂ ਹਵੇਲੀ ਪਹੁੰਚੇ, ਬਾਬਾ ਜੀ ਨੂੰ ਛਾਤੀ ਨਾਲ ਲਾਇਆ। ਪਹਿਲਾ ਵਾਕ, ਮਹਿਤਾ ਤੁਸਾਂ ਨੂੰ ਸਖਤ ਤਾਕੀਦ ਕੀਤੀ ਸੀ, ਗੱਲ ਕਰਨ ਵੇਲੇ ਇਸ ਬੱਚੇ ਨਾਲ ਉੱਚੀ ਸੁਰ ਵਿੱਚ ਨਹੀਂ ਬੋਲਣਾ, ਅੱਜ ਤਾਂ ਤੁਸੀਂ ਜ਼ਿਆਦਤੀ ਕੀਤੀ। ਪਿਤਾ ਨੇ ਕਿਹਾ ਜੀ ਪੜ੍ਹਨ ਭੇਜਿਆ ਸੀ ਪੜ੍ਹਦਾ ਨਹੀਂ, ਪਸ਼ੂ ਚਾਰਨ ਭੇਜਿਆ ਪਸ਼ੂਆਂ ਵਿੱਚ ਧਿਆਨ ਨਹੀਂ, ਸੋਚਿਆ ਕੱਖ ਨਹੀਂ ਕਰਨ ਵਾਲਾ ਕਿਸੇ ਕੰਮ ਦਾ ਨਹੀਂ, ਹੱਟੀ ਖੁਲਵਾ ਦਿੰਦੇ ਹਾਂ, ਵੀਹ ਰੁਪਈਏ ਉਜਾੜ ਆਇਆ। ਨੌਕਰ ਨੂੰ ਕਿਹਾ ਅੰਦਰ ਬੇਗਮ ਸਾਹਿਬਾ ਪਾਸੋਂ ਵੀਹ ਰੁਪਈਏ ਲੈ ਕੇ ਆਓ। ਨੌਕਰ ਵੀਹ ਰੁਪਈਏ ਲੈ ਆਇਆ। ਲਓ ਮਹਿਤਾ ਤੁਸਾਂ ਦਾ ਘਾਟਾ ਪੂਰਾ ਕਰਦੇ ਹਾਂ। ਪਿਤਾ ਨੇ ਕਿਹਾ ਜੀ ਪੈਸੇ ਤੁਸਾਂ ਦੇ ਹੋਏ ਕਿ ਅਸਾਂ ਦੇ, ਇਸ ਵਿੱਚ ਕੀ ਫਰਕ? ਰਾਏ ਕਹਿਆ, ਜੇ ਇਸ ਵਿੱਚ ਕੋਈ ਫਰਕ ਨਹੀਂ, ਫਿਰ ਅੱਜ ਜ਼ੁਲਮ ਕਾਸ ਲਈ ਕੀਤਾ ਸਾਈ ਫਰਿਸ਼ਤੇ ਉੱਪਰ? ਫਰਿਸ਼ਤਾ ਲਫ਼ਜ਼ ਵਰਤਿਆ ਹੋਇਆ। ਜੇ ਪੈਸਿਆਂ ਦੀ ਕੋਈ ਗੱਲ ਨਹੀਂ ਸੀ, ਫਿਰ ਜ਼ੁਲਮ ਕਾਸ ਲਈ ਕੀਤਾ ਸਹੀ ਅੱਜ ਫਰਿਸ਼ਤੇ ਉੱਪਰ? ਪਿਤਾ ਨੇ ਕਹਿਆ, ਜੀ ਅੱਜ ਵੀਹ ਰੁਪਈਆਂ ਦਾ ਨੁਕਸਾਨ ਕਰਕੇ ਆਇਆ ਹੈ, ਕੱਲ੍ਹ ਨੂੰ ਵੱਡਾ ਨੁਕਸਾਨ ਕਰੇਗਾ। ਪਿਤਾ ਹੋਣ ਦੇ ਨਾਤੇ ਮੈਨੂੰ ਆਪਣੀ ਔਲਾਦ ਨੂੰ ਜ਼ਿੰਮੇਵਾਰੀ ਸਿਖਾਉਣ ਦਾ ਵੀ ਕੋਈ ਹੱਕ ਨਹੀਂ। ਰਾਏ ਕਹਿਆ, ਜੋ ਤੁਸਾਂ ਨੂੰ ਦਿਸਦਾ ਨਹੀਂ ਅਰ ਸਾਨੂੰ ਸਾਫ਼ ਦਿਖਾਈ ਦਿੰਦਾ ਹੈ, ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਇਸ ਬੱਚੇ ਦੇ ਹੱਥਾਂ ਥਾਣੀ ਵਗਦਾ ਆਉਂਦਾ ਸਾਫ਼ ਦਿਖਾਈ ਦਿੰਦਾ। I repeat this sentence. Mehta, ਜੋ ਤੁਸਾਂ ਨੂੰ ਦਿਸਦਾ ਨਹੀਂ ਅਰ ਸਾਨੂੰ ਸਾਫ਼ ਦਿਖਾਈ ਦਿੰਦਾ ਹੈ, ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਇਸ ਬੱਚੇ ਦੇ ਹੱਥਾਂ ਥਾਣੀ ਵਗਦਾ ਆਉਂਦਾ ਸਾਫ਼ ਦਿਖਾਈ ਦਿੰਦਾ। ਮਹਿਤਾ, ਤੁਸੀਂ ਹਿੰਦੂ ਹੋ ਔਰ ਮੈਂ ਮੁਸਲਮਾਨ, ਇਸ ਕਰਕੇ ਚੁੱਪ ਹਾਂ ਕਿ ਤੁਹਾਡਾ ਭਾਈਚਾਰਾ ਚਰਚਾ ਕਰੇਗਾ, ਨਹੀਂ ਤਾਂ ਕਈ ਵਾਰ ਦਿਲ ਵਿੱਚ ਖਿਆਲ ਆਇਆ ਕਿ ਇਸ ਬੱਚੇ ਨੂੰ ਤੁਹਾਡੇ ਘਰੋਂ ਆਪਣੀ ਹਵੇਲੀ ਵਿੱਚ ਲੈ ਆਵਾਂ। ਮਹਿਤਾ, ਤੁਸੀਂ ਇਸ ਨੂੰ ਪੁੱਤਰ ਕਰਕੇ ਜਾਣਦੇ ਹੋ, ਅਸੀਂ ਜਾਣਦੇ ਹਾਂ ਖੁਦਾਵੰਦ ਕਰੀਮ ਇਸ ਰਾਹੀਂ ਧਰਤੀ ਉੱਪਰ ਅਸਾਂ ਨਾਲ ਗੱਲਾਂ ਕਰਨ ਆਇਆ ਹੈ। ਆਖਰੀ ਵਾਕ, ਮਹਿਤਾ ਇਸੇ ਸਦਕਾ ਮੇਰੀ ਤਲਵੰਡੀ ਵਸਦੀ ਹੈ। ਕੋਈ ਮੁੱਲ ਹੈ ਨਾ ਵਾਕਾਂ ਦਾ? ਇੱਕ ਇੱਕ ਵਾਕ ਦੇ ਚਰਨਾਂ 'ਚ ਕਰੋੜ ਕਰੋੜ ਰੁਪਈਆ ਰੱਖ ਦਈਏ, ਉਹ ਛੋਟਾ ਹੈ। ਜਿਨ੍ਹਾਂ ਨੇ ਮਹਾਰਾਜ ਨੂੰ ਜਾਣ ਲਿਆ ਉਹ ਇਹੋ ਜਿਹੇ ਹੋ ਗਏ। ਮੈਂ ਈਰਾਨ ਦਾ ਵਿਜ਼ਿਟਿੰਗ ਪ੍ਰੋਫੈਸਰ ਹਾਂ। ਤਿੰਨ ਥਾਂ ਤੇ ਗੁਰਦੁਆਰੇ ਨੇ, ਸਭ ਤੋਂ ਵੱਡਾ ਗੁਰਦੁਆਰਾ ਤਹਿਰਾਨ 'ਚ ਹੈ। ਭਾਈ ਮਰਦਾਨਾ ਜੀ ਸਮੇਤ ਮਹਾਰਾਜ ਨੇ ਇੱਥੇ ਰਾਤ ਕੱਟੀ ਸੀ। ਇਤਿਹਾਸਕ ਗੁਰਦੁਆਰਾ ਹੈ, ਸ਼ਾਨਦਾਰ ਗੁਰਦੁਆਰਾ ਤਾਂ ਹਰੇਕ ਹੀ ਸ਼ਾਨਦਾਰ ਹੈ, ਲੇਕਿਨ ਇਸ ਗੁਰਦੁਆਰੇ ਦੇ ਕੋਈ ਲਗਭਗ ਅੱਧਾ ਪੌਣਾ ਕਿਲੋਮੀਟਰ ਦੂਰ ਮੈਟਰੋ ਸਟੇਸ਼ਨ ਵਾਲੇ ਪਾਸੇ ਇੱਕ ਗੇਟ ਬਣਿਆ ਹੈ। ਉਹ ਗੇਟ ਇੰਨਾ ਸੋਹਣਾ, ਮੈਂ ਦੇਰ ਤੱਕ ਖਲੋਤਾ ਗੇਟ ਦੇਖਦਾ ਰਿਹਾ। ਉੱਥੋਂ ਦੇ ਪ੍ਰਬੰਧਕਾਂ ਨੂੰ, ਸਿੱਖਾਂ ਨੂੰ ਪੁੱਛਿਆ ਕਿ ਇਹ ਦਰਵਾਜ਼ਾ, ਇਹ ਗੇਟ ਇੰਨਾ ਸੋਹਣਾ ਡਿਜ਼ਾਈਨ ਕਿਹਨੇ ਬਣਾਇਆ, ਕਦੋਂ ਬਣਵਾਇਆ? ਉਹ ਕਹਿੰਦੇ ਜੀ ਅਸੀਂ ਗੁਰਦੁਆਰਾ ਤਾਂ ਸਰਕਾਰ ਦੀ ਆਗਿਆ ਲੈ ਕੇ ਬਣਾ ਲਿਆ ਜੀ। ਪਹਿਲਾਂ ਤਾਂ ਛੋਟਾ ਜਿਹਾ ਕੱਚਾ ਥਾਂ ਸੀ, ਫਿਰ ਅਸੀਂ ਪੱਕਾ ਕਰ ਲਿਆ, ਸਰਕਾਰ ਤੋਂ ਆਗਿਆ ਮਿਲ ਗਈ ਸੀ। ਰਜ਼ਾ ਸ਼ਾਹ ਪਹਿਲਵੀ ਨੇ ਆਗਿਆ ਦੇ ਦਿੱਤੀ, ਬਾਦਸ਼ਾਹ ਨੇ। ਜਦੋਂ ਗੁਰਦੁਆਰਾ ਬਣ ਗਿਆ, ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਈਰਾਨੀ ਧਨੀ ਤੇ ਆਰਟਿਸਟ ਆ ਗਏ, ਕਹਿਣ ਲੱਗੇ ਜੀ ਤੁਹਾਡੇ ਪਹਿਲੇ ਨਬੀ ਦੀ ਯਾਦ 'ਚ ਅਸੀਂ ਦਰਵਾਜ਼ਾ ਉਸਾਰਨਾ, ਗੇਟ ਉਸਾਰਨਾ, ਸਾਨੂੰ ਆਗਿਆ ਦੇ ਦਿਓ, ਖਰਚਾ ਸਾਡਾ, ਡਿਜ਼ਾਈਨ ਸਾਡਾ। ਸੰਗਤ ਨੇ ਕਿਉਂ ਇਨਕਾਰ ਕਰਨਾ ਸੀ? ਕਹਿੰਦੇ ਉਸਾਰ ਦਿਓ। ਉਸਾਰ ਦਿੱਤਾ, ਇੰਨਾ ਸੋਹਣਾ ਬਣਾਤਾ ਇਰਾਨੀਆਂ ਨੇ ਇੱਕ ਗੇਟ। ਫੇਰ ਕਹਿਣ ਲੱਗੇ ਇਹਦਾ ਨਾਂ ਰੱਖਣਾ, ਕੀ ਨਾਂ ਰੱਖੀਏ? ਜਿੰਨੇ ਵੀ ਨਾਂ ਸੁਝਾਏ ਗਏ ਪਸੰਦ ਨਹੀਂ ਆਏ। ਈਰਾਨੀ ਸੰਗਤ ਕਹਿੰਦੀ ਤੁਸੀਂ ਆਪਣੇ ਨਬੀ ਦੇ ਸੁਭਾਅ ਦੱਸੋ, ਉਹਨਾਂ ਦੇ ਜੀਵਨ ਦੀਆਂ ਵਾਰਦਾਤਾਂ, ਸਾਖੀਆਂ ਸੁਣਾਓ। ਸਾਖੀਆਂ ਸੁਣਾਉਣ ਲੱਗੇ, ਸੁਣਦੇ ਰਹੇ, ਸੁਣਾਉਂਦੇ ਰਹੇ। ਜਦੋਂ ਇਹ ਦੱਸਿਆ ਕਿ ਸਾਡੇ ਪਹਿਲੇ ਨਬੀ ਨੇ ਸਾਰੀ ਉਮਰ ਆਪਣੀ ਜੇਬ 'ਚ ਪੈਸਾ ਨਹੀਂ ਰੱਖਿਆ ਸੀ, ਈਰਾਨੀ ਕਹਿੰਦੇ ਨਾਂ ਮਿਲ ਗਿਆ।
ਜਿਹਨੇ ਆਪਣੀ ਜੇਬ 'ਚ ਸਾਰੀ ਉਮਰ ਪੈਸਾ ਨਹੀਂ ਰੱਖਿਆ, ਉਹਦੇ ਜਿੱਡਾ ਦੌਲਤਮੰਦ ਦੁਨੀਆ 'ਚ ਕੋਈ ਨਹੀਂ ਹੈ। ਗੇਟ ਦਾ ਨਾਂ ਰੱਖਾਂਗੇ ਦਰਵਾਜ਼ਾ ਏ ਦੌਲਤ। ਉਹ ਗੇਟ ਦਾ ਨਾਂ ਦਰਵਾਜ਼ਾ ਏ ਦੌਲਤ। ਇਹ ਤਾਂ ਨਹੀਂ ਹੈ ਕਿ ਪੈਸੇ ਹੈਗੇ ਨਹੀਂ ਸੀ, ਪੈਸੇ ਰੱਖਦੇ ਨਹੀਂ ਸੀ ਆਪਣੇ ਕੋਲ। ਸਾਰਾ ਕੁਝ ਉਹਨਾਂ ਦਾ ਆਪਣੇ ਵਾਸਤੇ ਸੀ, ਸੰਗਤ ਵਾਸਤੇ ਸੀ, ਸਾਰਾ ਸੰਸਾਰ ਉਹਨਾਂ ਦਾ ਪਰਿਵਾਰ ਹੈ। ਇੱਕ ਮੈਂ ਘਟਨਾ ਇਹ ਵੀ ਪੜ੍ਹੀ ਕਿ ਭਾਈ ਮਰਦਾਨਾ ਜੀ ਨੂੰ ਹੁਕਮ ਸੀ ਨਾ ਵੀ ਖਾਣ ਪੀਣ ਦੀ ਚੀਜ਼, ਪੈਸਾ ਇਹ ਚੁੱਕਣਾ ਨਹੀਂ ਹੈ। ਕੋਈ ਸ਼ਰਧਾਲੂ ਅੱਖ ਬਚਾ ਕੇ ਭਾਈ ਮਰਦਾਨਾ ਜੀ ਦੇ ਬੋਝੇ 'ਚ ਇੱਕ ਮੋਹਰ ਪਾ ਗਿਆ। ਤੁਰ ਪਏ, ਸ਼ਾਮ ਹੋ ਗਈ, ਹਨੇਰਾ ਪੈਣ ਲੱਗਿਆ, ਜੰਗਲ ਦੇ ਕਿਨਾਰੇ ਰਾਤ ਕੱਟਣੀ ਸੀ। ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਜੀ ਡਰ ਲੱਗਦਾ। ਬਾਬੇ ਕਹਿਆ, ਜਿਸ ਵਸਤੂ ਸਦਕਾ ਡਰ ਲੱਗਦਾ ਹੋਵੇ ਸੋ ਸੁੱਟ ਦੇਈਦੀ ਹੈ। ਇਹ ਨਹੀਂ ਪੁੱਛਿਆ ਕਿਉਂ ਡਰ ਲੱਗਦਾ ਹੈ, ਕਿਸ ਤੋਂ ਡਰ ਲੱਗਦਾ ਹੈ। ਨਾ ਕੋਈ ਕੋਈ ਓਪਰੀ ਵਸਤੂ ਆ ਗਈ ਭਾਈ ਮਰਦਾਨੇ ਕੋਲ ਜਿਸ ਕਰਕੇ ਡਰ ਗਈ, ਅੱਗੇ ਤਾਂ ਕਦੇ ਡਰੇ ਨਹੀਂ ਸੀ। ਤੋ ਇਹ ਤਾਕਤਾਂ ਨੇ, ਦੇਖੋ ਉਹ ਉਹਨਾਂ ਦਾ ਵਿਸ਼ਵਾਸ ਹੈ ਇਰਾਨੀਆਂ ਦਾ ਕਿ ਇਹ ਜਿਸ ਨਬੀ ਦਾ ਇਹ ਥਾਂ ਹੈ, ਯਾਦਗਾਰੀ ਸਥਾਨ, ਇਸ ਦਰਵਾਜ਼ੇ ਹੇਠੋਂ ਦੇ ਸਿਰ ਝੁਕਾ ਕੇ ਲੰਘੋ, ਜੇ ਦੌਲਤ ਮੰਗੋਗੇ ਦੌਲਤ ਮਿਲੇਗੀ, ਸ਼ੋਹਰਤ ਮੰਗੋਗੇ ਸ਼ੋਹਰਤ ਮਿਲੇਗੀ, ਵਿੱਦਿਆ ਮੰਗੋਗੇ ਤਾਲੀਮ ਮਿਲੇਗੀ, ਜਰਨੈਲੀ ਮੰਗੋਗੇ ਤਾਂ ਤੁਹਾਨੂੰ ਬਾਦਸ਼ਾਹੀ ਮੰਗ ਲਓ, ਬੇਸ਼ੱਕ ਜੋ ਮਰਜ਼ੀ ਮੰਗੋ, ਮੰਗਣ ਦਾ ਤਰੀਕਾ ਹੋਣਾ ਚਾਹੀਦਾ। ਹੁਣ ਮੰਗਣ ਦਾ ਤਰੀਕਾ ਕਿਵੇਂ ਹੈ, ਮੈਨੂੰ ਛੋਟੇ ਹੁੰਦੇ ਨੂੰ ਪਤਾ ਨਹੀਂ ਸੀ। ਮਾਂ ਨੂੰ ਪੁੱਛ, ਮਾਂ ਇਹ ਕਿਹਾ ਕਰਦੀ ਸੀ, ਅਸੀਂ ਜਦੋਂ ਨਵੀਂ ਕਲਾਸ ਚੜ੍ਹਦੇ ਨੰਬਰ ਨੰਬਰ ਰੱਟੇ ਮਾਰਦੇ, ਬਥੇਰੇ ਨੰਬਰ ਚੰਗੇ ਲੈ ਲਾਂਦੇ, ਤੇ ਨਵੀਆਂ ਕਿਤਾਬਾਂ ਖਰੀਦਣ ਲਈ ਪੈਸੇ ਨਹੀਂ ਹੁੰਦੇ ਸੀ, ਨਵੀਆਂ ਵਰਦੀਆਂ ਵਾਸਤੇ ਪੈਸੇ ਨਹੀਂ ਹੁੰਦੇ ਸੀ, ਉਦਾਸ ਹੋ ਜਾਂਦੇ। ਮਾਂ ਕਿਹਾ ਕਰਦੀ, ਜਿਹੜਾ ਬੱਚਾ ਉਦਾਸ ਹੁੰਦਾ, ਫਿਕਰ ਕਰਦਾ, ਮੈਂ ਇਹ ਸਮਝਣ ਲੱਗਦੀ ਹਾਂ ਵੀ ਉਹ ਗੁਰੂ ਨਾਨਕ ਦੇਵ ਜੀ ਤੇ ਸ਼ੱਕ ਕਰਦਾ। ਆਪਣੇ ਪਿਤਾ ਕਿੱਡੇ ਅਮੀਰ ਨੇ ਤੁਹਾਨੂੰ ਪਤਾ ਹੀ ਨਹੀਂ ਹੈ। ਅਮੀਰ ਤਾਂ ਦੁਨੀਆ 'ਚ ਹੋਰ ਲੋਕ ਵੀ ਹੈਗੇ, ਪਰ ਉਹ ਦਿਆਲੂ ਨਹੀਂ ਨਾ ਹਨ। ਆਪਣੇ ਮਹਾਰਾਜ ਦਿਆਲੂ ਵੀ ਨੇ। ਤੁਹਾਨੂੰ ਮੰਗਣ ਦਾ ਤਰੀਕਾ ਆਉਣਾ ਚਾਹੀਦਾ, ਉਹ ਦੇ ਦੇਣਗੇ। ਅਸੀਂ ਪੁੱਛਦੇ ਮੰਗਣ ਦਾ ਤਰੀਕਾ ਕੀ ਹੈ? ਇਸ਼ਨਾਨ ਕਰਿਆ ਕਰੋ ਸਵੇਰੇ, ਜਪਜੀ ਸਾਹਿਬ ਦਾ ਪਾਠ ਕਰੋ, ਫਿਰ ਅਰਦਾਸ ਕਰੋ। ਤੇ ਮਾਂ ਇਹ ਕਿਹਾ ਕਰਦੀ, ਗਰੀਬੀ ਸੀ ਘਰ 'ਚ, ਤਾਂ ਵੀ ਮਾਂ ਇਹ ਕਿਹਾ ਕਰਦੀ ਸੀ ਪੈਸੇ ਨਹੀਂ ਮੰਗਣੇ ਮਹਾਰਾਜ ਤੋਂ, ਵਿੱਦਿਆ ਮੰਗਣੀ ਹੈ। ਵਿੱਦਿਆ ਨੂੰ ਸਭ ਤੋਂ ਵੱਧ ਪਿਆਰ ਕਰਦੇ ਸੀ। ਉਸ ਬੱਚੇ ਨੂੰ ਸਭ ਤੋਂ ਵੱਧ ਪਿਆਰ ਕਰਦੇ ਨੇ ਅੱਜ ਵੀ ਮਹਾਰਾਜ ਜਿਹੜਾ ਉਹਨਾਂ ਤੋਂ ਵਿੱਦਿਆ ਮੰਗਦਾ, ਉਹ ਵਿੱਦਿਆ ਜਿੰਨੀ ਮੰਗੋ ਉਨੀ ਦੇ ਦਿੰਦੇ ਨੇ। ਇਹ ਗੱਲਾਂ ਸਾਨੂੰ ਉਦੋਂ ਲੱਗਦਾ ਸੀ ਵੀ ਸੱਚ ਹੋਣੀਆਂ, ਪਤਾ ਨਹੀਂ ਨਾ ਹੋਣੀਆਂ, ਪਰ ਹੋ ਗਈਆਂ। ਕੁਛ ਨਹੀਂ ਸੀ ਸਾਡੇ ਕੋਲ। ਜਦੋਂ ਕਦੀ ਮਾਂ ਧਰਤੀ ਤੇ ਕਿਤਾਬ ਜਾਂ ਕਾਪੀ ਪਈ ਦੇਖ ਲੈਂਦੀ, ਝਿੜਕਦੀ, ਅੱਖਰ ਪਵਿੱਤਰ ਹੁੰਦੇ ਨੇ, ਅੱਖਰ ਕੀਮਤੀ ਹੁੰਦੇ ਨੇ, ਚੁੱਕ ਚੁੱਕ ਉੱਚੇ ਥਾਂ ਤੇ ਰੱਖੀ ਜਾਂਦੀ, ਝਿੜਕਾਂ ਪੈਂਦੀਆਂ। ਇੱਕ ਦਿਨ ਅਸੀਂ ਸਾਰੇ ਭੈਣ ਭਰਾਵਾਂ ਨੇ ਘੇਰ ਲਈ, ਮਾਂ ਅੱਖਰ ਕੀਮਤੀ ਹੁੰਦੇ ਨੇ, ਦੱਸੋ ਤਾਂ ਸਹੀ, ਸਾਨੂੰ ਪਤਾ ਨਹੀਂ ਲੱਗਦਾ ਹੈ। ਉਹ ਕਹਿੰਦੀ ਮੈਂ ਤਾਂ ਅਨਪੜ੍ਹ ਹਾਂ, ਪੜ੍ਹਦੇ ਤਾਂ ਤੁਸੀਂ ਹੋ, ਪਤਾ ਤਾਂ ਤੁਹਾਨੂੰ ਹੋਣਾ ਚਾਹੀਦਾ ਸੀ, ਪਰ ਜਿੰਨਾ ਕੁ ਮੈਨੂੰ ਪਤਾ ਉਹ ਮੈਂ ਦੱਸ ਦਿੰਦੀ ਹਾਂ।
ਕੀ ਕੀ ਤਕਲੀਫਾਂ ਝੱਲੀਆਂ ਭਾਈ ਮਹਾਂ ਸਿੰਘ ਨੇ ਪਤਾ ਨਹੀਂ, ਪਰ ਇੱਕ ਦਿਨ ਉਹ ਕਹਿੰਦੇ ਮਹਾਰਾਜ ਸਾਨੂੰ ਛੁੱਟੀ ਦਿਓ, ਅਸੀਂ ਤਾਂ ਜਾਣਾ ਹੈ। ਬੜੇ ਸਮਝਾਏ, ਨਹੀਂ ਸਮਝੇ। ਮਹਾਰਾਜ ਕਹਿੰਦੇ ਚੰਗਾ ਫਿਰ ਜੇ ਫੈਸਲਾ ਹੀ ਹੈ ਕਿ ਜਾਣਾ ਹੈ, ਕੁਛ ਅੱਖਰ ਲਿਖ ਕੇ ਦੇ ਜਾਓ। ਉਹ ਅੱਖਰ ਲਿਖ ਕੇ ਦੇ ਆਏ। ਜਦੋਂ ਪਹੁੰਚੇ ਵਾਪਸ ਪਿੰਡ, ਫਿਰ ਮਹਿਸੂਸ ਹੋਇਆ ਕਿ ਗਲਤ ਅੱਖਰ ਲਿਖ ਕੇ ਦੇ ਕੇ ਆਏ ਤਾਂ ਦੇਣੇ ਨਹੀਂ ਚਾਹੀਦੇ ਸੀ। ਫੈਸਲਾ ਹੋਇਆ ਕਿ ਜਿਹੜੇ ਲਿਖ ਕੇ ਅੱਖਰ ਦਿੱਤੇ ਸੀ ਉਹ ਮੁੜਵਾਣੇ ਨੇ। ਉਹ ਮੁੜਵਾ ਤਾਂ ਲਏ ਉਹਨਾਂ ਨੇ, ਪਰ ਚਾਲੀ ਜਿਉਂਦੇ ਜਾਗਦੇ ਜਰਨੈਲ, ਚਾਲੀ ਯੋਧੇ ਸੱਥਰ ਵਾਂਗੂ ਜ਼ਮੀਨ ਤੇ ਵਿਛੇ ਪਏ ਸਨ, ਚਾਲੀ ਲਾਸ਼ਾਂ 'ਚ ਬਦਲ ਗਏ ਸਨ। ਅੱਖਰ ਮੁੜਵਾਉਣ 'ਚ ਕਾਮਯਾਬ ਤਾਂ ਹੋ ਗਏ। ਇਸ ਕਰਕੇ ਆਖਦੀ ਹਾਂ ਅੱਖਰ ਕੀਮਤੀ ਨੇ, ਇਹਨਾਂ ਦਾ ਧਿਆਨ ਰੱਖੋ, ਇਹਨਾਂ ਦਾ ਅਦਬ ਰੱਖੋ। ਭਾਈ ਮਰਦਾਨਾ ਜੀ ਨੂੰ ਮਾਪਿਆਂ ਨੇ ਤਲਵੰਡੀਓਂ ਤਿਆਰ ਕਰਕੇ ਭੇਜਿਆ ਕਿ ਜਾਓ ਨਾਨਕ ਨੂੰ ਬੁਲਾ ਕੇ ਲਿਆਓ, ਕਹੋ ਪਰਿਵਾਰ ਯਾਦ ਕਰਦਾ। ਚੱਲ ਪਏ, ਸੁਲਤਾਨਪੁਰ ਪਹੁੰਚੇ, ਸੁਨੇਹਾ ਦਿੱਤਾ, ਹਾਲ ਚਾਲ ਰਾਜੀ ਬਾਜੀ ਖੈਰ ਸੁੱਖ। ਫਿਰ ਕਹਿੰਦੇ ਜੀ ਪਰਿਵਾਰ ਯਾਦ ਕਰਦਾ ਬਾਬਾ ਜੀ, ਆਪਾਂ ਤਲਵੰਡੀ ਚੱਲਣਾ। ਬਾਬੇ ਕਹਿਆ ਖਰਾ ਯਾਦ ਕਰਾਇਆ ਈ ਭਾਈ ਜੀ, ਭਲਾ ਯਾਦ ਕਰਵਾਇਆ। ਇਹ ਸੰਸਾਰ ਸਾਨੂੰ ਦੇਰ ਦਾ ਬਹੁਤ ਯਾਦ ਕਰਦਾ ਹੈ ਔਰ ਆਪਣਾ ਪਰਿਵਾਰ ਬਹੁਤ ਵੱਡਾ ਹੈ, ਇਹ ਸਾਰਾ ਸੰਸਾਰ ਆਪਣਾ ਪਰਿਵਾਰ ਹੈ, ਮਿਲਣ ਲਈ ਉਡੀਕਦਾ ਹੈ, ਇਕੱਲਿਆਂ ਜਾਣ ਦਾ ਮਨ ਨਹੀਂ ਕਰਦਾ, ਤੁਸੀਂ ਆ ਗਏ ਇਕੱਠੇ ਚੱਲਾਂਗੇ। ਜਿਹੜਾ ਸੱਦਾ ਦੇਣ ਆਇਆ ਸੀ ਉਹਨੂੰ ਸੱਦਾ ਮਿਲ ਗਿਆ। ਜਾਣ ਦਾ ਇਰਾਦਾ ਨਹੀਂ ਸੀ, ਮਹਾਰਾਜ ਦਾ ਸਾਥ ਕਰਨ ਦਾ ਇਰਾਦਾ ਨਹੀਂ ਸੀ, ਪਰ ਚੁੱਪ ਰਹੇ। ਇੱਕ ਦਿਨ ਮਹਾਰਾਜ ਨੇ ਕਿਹਾ ਭਾਈ ਜੀ ਕੋਈ ਸਾਜ਼ ਖਰੀਦੀਏ? ਜੀ ਜੋ ਹੁਕਮ। ਕਿਹੜਾ ਸਾਜ਼? ਮਹਾਰਾਜ ਜੋ ਤੁਸਾਂ ਨੂੰ ਭਾਵੇ। ਬਾਕੀ ਸਾਜ਼ ਤਾਂ ਦੁਨੀਆਦਾਰਾਂ ਦੇ ਸਾਜ਼ ਹੋਏ, ਰਬਾਬ ਗੁਰਮੁਖੀ ਸਾਜ਼ ਹੋਇਆ, ਰਬਾਬ ਖਰੀਦੀਏ? ਜੀ ਭਲਾ ਕਹਿਆ। ਬਾਬੇ ਕਹਿਆ ਜਾਓ ਫਿਰ ਇੱਕ ਅੱਛੀ ਰਬਾਬ ਖਰੀਦ ਕੇ ਲਿਆਓ। ਮਰਦਾਨੇ ਕਿਹਾ ਲਿਆਓ ਜੀ ਦਿਓ ਪੈਸੇ। ਬਾਬੇ ਕਹਿਆ ਪੈਸੇ ਤਾਂ ਅਸਾਂ ਪਾਸ ਹੈਣ ਨਹੀਂ। ਮਰਦਾਨੇ ਕਹਿਆ ਜੀ ਉਧਾਰ ਆਪਾਂ ਨੂੰ ਕੋਈ ਨਹੀਂ ਦੇਵੰਦਾ। ਬਾਬੇ ਕਹਿਆ ਭਾਈ ਜੀ ਗਰਜ਼ਵੰਦ ਹੋਣਾ ਚੰਗੀ ਗੱਲ ਤਾਂ ਨਹੀਂ, ਸਵਾਲੀ ਹੋਣਾ ਚੰਗੀ ਗੱਲ ਤਾਂ ਨਹੀਂ, ਪਰ ਕੀ ਕਰੀਏ ਗਰਜ਼ ਕਾਰੇ ਕਰਾਉਂਦੀ ਹੈ। ਬੇਬੇ ਨਾਨਕੀ ਜੀ ਪਾਸ ਜਾਓ, ਉੱਥੋਂ ਆਪਣੀ ਗਰਜ਼ ਪੂਰੀ ਹੋਏਗੀ। ਭਾਈ ਮਰਦਾਨਾ ਜੀ ਗਏ, ਮੱਥਾ ਟੇਕਿਆ, ਅਰਜ਼ ਕੀਤੀ ਪੈਸੇ ਦਿਓ। ਮੁੱਠੀ 'ਚ ਜਿੰਨੇ ਚਾਂਦੀ ਦੇ ਰੁਪਈਏ ਆਏ ਭਾਈ ਮਰਦਾਨਾ ਜੀ ਦੀ ਝੋਲੀ 'ਚ ਪਾਉਂਦੇ ਆਖਿਆ ਸਰਫਾ ਨਹੀਂ ਕਰਨਾ, ਜੇ ਹੋਰ ਜ਼ਰੂਰਤ ਪਵੇ ਫੇਰ ਆਉਣਾ, ਅੱਛੀ ਰਬਾਬ ਖਰੀਦਣੀ, ਔਰ ਨਾਨਕ ਨੂੰ ਇਹ ਤਾਂ ਆਖਣਾ ਕਿ ਭੈਣ ਨੂੰ ਮਿਲਦਾ ਕਿਉਂ ਨਹੀਂ, ਮਹੀਨੇ ਗੁਜ਼ਰ ਜਾਂਦੇ ਹਨ। ਭਾਈ ਮਰਦਾਨਾ ਜੀ ਬਾਬਾ ਜੀ ਕੋਲ ਗਏ, ਇਹ ਕਿਹਾ ਕਿ ਭੈਣ ਦਾ ਸੁਨੇਹਾ ਹੈ, ਤੁਸੀਂ ਜਾਓ ਭੈਣ ਨੂੰ ਮੱਥਾ ਟੇਕਣ ਮਿਲਣ, ਮੈਂ ਚੱਲਿਆ ਰਬਾਬ ਖਰੀਦਣ। ਭਾਈ ਮਰਦਾਨਾ ਜੀ ਦਾ ਆਖਾ ਮੰਨ ਕੇ ਮਹਾਰਾਜ ਘਰ ਗਏ। ਘਰ ਜਾਣ ਦਾ ਵੀ ਦ੍ਰਿਸ਼ ਦੇਖ ਲਓ। ਜਦੋਂ ਗਏ, ਜਦੋਂ ਬਾਬਾ ਜੀ, ਜਦੋਂ ਗੁਰੂ ਨਾਨਕ ਦੇਵ ਜੀ, ਇਹ ਤਾਂ ਭਾਈ ਮਰਦਾਨਾ ਜੀ ਗਏ ਨਾ, ਜਦੋਂ ਗੁਰੂ ਨਾਨਕ ਦੇਵ ਜੀ ਭੈਣ ਨੂੰ ਮਿਲਣ ਜਾਂਦੇ ਤਾਂ ਬੇ ਜ਼ਿਕਰ ਆਉਂਦਾ ਸਾਖੀ 'ਚ ਭਾਈ ਬਾਲਾ ਜੀ ਵਾਲੀ 'ਚ, ਨਾਨਕੀ ਨੇ ਝੁਕ ਕੇ ਚਰਨ ਛੋਹਣੇ ਚਾਹੇ। ਬਾਬੇ ਕਹਿਆ, ਬੇਬੇ ਤੂੰ ਅਸਾਂ ਤੋਂ ਵੱਡੀ ਹੈ ਅਰ ਪਰਮੇਸ਼ਰ ਕੀ ਪਿਆਰੀ ਵੀ, ਤੂੰ ਜੋ ਅਸਾਂ ਦੇ ਪੈਰਾਂ ਵੱਲ ਦੇਖਦੀ ਹੈ ਅਸਾਂ ਨੂੰ ਆਪਣੇ ਵਿੱਚ ਵੱਡਾ ਔਗਣ ਦਿਸਦਾ ਹੈ। ਨਾਨਕੀ ਕਹਿਆ, ਭਾਈ ਜੀ ਸੱਚ ਆਖਦੀ ਹਾਂ, ਭਰਾ ਕਰਕੇ ਨਹੀਂ ਜਾਣਦੀ, ਪਰਮੇਸ਼ਰ ਕਰਕੇ ਜਾਣਦੀ ਹਾਂ। ਇਹ ਨੇ ਥੋੜ੍ਹੇ ਜਿਹੇ ਕਰਮਾਂ ਵਾਲੇ ਲੋਕ। ਭਾਈ ਮਰਦਾਨਾ ਜੀ ਖਾਲੀ ਹੱਥ ਵਾਪਸ ਆ ਗਏ ਕੁਛ ਦਿਨ ਚੱਕਰ ਲਾ ਕੇ ਆਲੇ ਦੁਆਲੇ ਦੇ ਪਿੰਡਾਂ 'ਚ। ਜੀ ਤੁਸਾਂ ਦੀ ਆਵਾਜ਼ ਦਾ ਸਾਥ ਦੇਵੇ ਇਸ ਤਰ੍ਹਾਂ ਦੀ ਰਬਾਬ ਮਿਲੀ ਨਹੀਂ। ਬਾਬੇ ਕਹਿਆ, ਦੋਹਾਂ ਦਰਿਆਵਾਂ ਵਿਚਕਾਰ ਜੱਟਾਂ ਦਾ ਇੱਕ ਪਿੰਡ ਹੈ ਆਸ਼ਕਪੁਰ, ਤਿੱਥੇ ਫਰਿੰਦਾ ਨਾਂ ਦਾ ਇੱਕ ਕਾਰੀਗਰ ਹੈ, ਵੱਡਾ ਉਸਤਾਦ ਹੈ, ਉਸ ਪਾਸੋਂ ਲੈਣੀ, ਹਿੰਦੂ ਹੈ, ਫੇਰੂ ਵੀ ਆਖਦੇ ਹਨ, ਅਰ ਜੇ ਨਾ ਦੇਵੇ ਤਿਸ ਪਾਸ ਅਸਾਂ ਦਾ ਨਾਂ ਲੈਣਾ। ਭਾਈ ਮਰਦਾਨਾ ਜੀ ਨੇ ਪਿੰਡ ਲੱਭ ਲਿਆ, ਘਰ ਲੱਭ ਲਿਆ ਫਰੰਦੂ ਜੀ ਫਰੰਦਾ ਦਾ ਘਰ ਮਿਲ ਗਏ, ਦੁਆ ਸਲਾਮ ਹੋਈ, ਅਰਜ਼ ਗੁਜ਼ਾਰੀ, ਜੀ ਇੱਕ ਬਹੁਤ ਵਧੀਆ ਕਿਸਮ ਦੀ ਰਬਾਬ ਚਾਹੀਦੀ ਹੈ। ਫਰੰਦੇ ਕਹਿਆ, ਬਣ ਤਾਂ ਜਾਏਗੀ ਪਰ ਇੰਨੀ ਜਲਦੀ ਨਹੀਂ, ਕੁਝ ਮਹੀਨੇ ਲੱਗਣਗੇ। ਕੰਧ ਨਾਲ ਕਿੱਲੀ ਉੱਪਰ ਲਟਕਦੀ ਰਬਾਬ ਵੱਲ ਇਸ਼ਾਰਾ ਕਰਦਿਆਂ ਭਾਈ ਮਰਦਾਨੇ ਕਹਿਆ, ਜੀ ਉਹ ਪਈ ਤਾਂ ਹੈ ਇੱਕ। ਫਰੰਦੇ ਕਹਿਆ, ਸੋ ਤੁਸਾਂ ਦੇ ਕੰਮ ਦੀ ਨਹੀਂ। ਕੀ ਨੁਕਸ ਹੈ ਜੀ ਇਸ ਵਿੱਚ? ਭਾਈ ਜੀ ਨੁਕਸ ਨਹੀਂ, ਕਾਮਲ ਫਕੀਰ ਹੈ ਇੱਕ ਬਾਬਾ ਨਾਨਕ, ਕਦੀ ਇਹ ਨਾਮ ਸੁਣਿਆ ਹੈ? ਤਿਨਾਂ ਦੇ ਕਦਮਾਂ ਦਾ ਧਿਆਨ ਧਰ ਕੇ ਡਾਢੀ ਮੁਸ਼ੱਕਤ ਨਾਲ ਤਿਆਰ ਕੀਤੀ ਹੈ ਰਬਾਬ, ਜਦੋਂ ਦੀਦਾਰ ਨਸੀਬ ਹੋਏ ਤਿਨਾਂ ਦੇ ਕਦਮਾਂ ਵਿੱਚ ਰੱਖਾਂਗਾ। ਭਾਈ ਮਰਦਾਨਾ ਜੀ ਨੇ ਦੱਸਿਆ ਨਹੀਂ। ਕਹਿੰਦੇ ਆਗਿਆ ਹੋਏ ਤਾਂ ਵਜਾ ਕੇ ਦੇਖ ਲਵਾਂ। ਫਰੰਦੇ ਕਹਿਆ, ਵਜਾਵਣੀ ਤਾਂ ਦਰਕਿਨਾਰ ਛੋਹਣ ਵੀ ਨਹੀਂ ਦਿਆਂਗਾ। ਫੇਰ ਭਾਈ ਮਰਦਾਨਾ ਜੀ ਨੇ ਦੱਸਿਆ, ਜੀ ਤੁਹਾਡਾ ਨਾਂ, ਤੁਹਾਡਾ ਸਿਰਨਾਵਾਂ ਬਾਬਾ ਜੀ ਨੇ ਦੱਸਿਆ, ਉਹਨਾਂ ਨੇ ਤੁਹਾਡੇ ਕੋਲ ਭੇਜਿਆ। ਫਰੰਦੇ ਕਹਿਆ, ਜਿਨ੍ਹਾਂ ਦਾ ਨਾਮ ਲੈ ਕੇ ਜਹਾਨ ਤਰ ਜਾਏਗਾ ਤਿਨਾਂ ਦੀ ਜ਼ੁਬਾਨ ਉੱਪਰ ਅਸਾਂ ਦਾ ਨਾਮ ਆਇਆ, ਸਾਡੇ ਵਰਗਾ ਸੰਸਾਰ 'ਚ ਕੌਣ ਹੈ ਕੋਈ ਅੱਜ? ਜੇ ਤੁਸਾਂ ਨੂੰ ਬਾਬਾ ਨਾਨਕ ਨੇ ਭੇਜਿਆ ਹੈ, ਫਿਰ ਇੱਥੇ ਬੈਠੇ ਕਾਸ ਲਈ ਹਾਂ, ਅਸਾਂ ਨੂੰ ਝਬਦੇ ਤਿਨਾਂ ਪਾਸ ਲੈ ਚਲੋ। ਅੱਖ ਦੇ ਪਲਕਾਰੇ ਜਿੰਨੇ ਸਮਾਂ ਲੱਗਣਾ ਚਾਹੀਦਾ। ਭਾਈ ਮਰਦਾਨਾ ਜੀ ਅੱਗੇ ਅੱਗੇ, ਰਬਾਬ ਸਮੇਤ ਭਾਈ ਫਰੰਦਾ ਜੀ ਪਿੱਛੇ ਪਿੱਛੇ ਪਹੁੰਚੇ। ਭਾਈ ਫਰੰਦਾ ਜੀ ਨੇ ਮਹਾਰਾਜ ਦੇ ਚਰਨਾਂ 'ਚ ਰਬਾਬ ਰੱਖੀ, ਅਸੀਸ ਮਿਲੀ। ਬਾਬੇ ਕਹਿਆ, ਕਿੰਨੀ ਭੇਟਾ ਤਾਰੀਏ ਭਾਈ ਜੀ? ਫਰੰਦੇ ਕਹਿਆ, ਜੀ ਦੀਦਾਰ, ਇਸ ਦੀ ਭੇਟਾ ਦੀਦਾਰ ਹੈ, ਸੋ ਨਸੀਬ ਹੋਏ ਗਈ ਹੈ। ਅਸਾਂ ਨੂੰ ਆਪ ਦੀ ਅਸੀਸ ਮਿਲੀ, ਧੰਨ ਹੋਏ।
ਭਾਈ ਮਰਦਾਨਾ ਜੀ ਦੇ ਹੱਥਾਂ ਵਿੱਚ ਰਬਾਬ ਫੜਾਉਂਦਿਆਂ ਬਾਬੇ ਕਹਿਆ, ਭਾਈ ਜੀ ਤੁਸਾਂ ਨੂੰ ਤਾਰ ਦਾ ਗੁਣ ਬਖਸ਼ਿਆ। ਪਹਿਲਾ ਵਾਕ ਇਹ ਹੈ, ਤੁਸਾਂ ਕੋ ਤਾਰ ਦਾ ਗੁਣ ਬਖਸ਼ਿਆ। ਦੂਜਾ ਵਾਕ, ਇਸ ਨੂੰ ਵੇਚਣਾ ਨਹੀਂ। ਤੀਜਾ ਵਾਕ, ਦਰ ਆਏ ਸਵਾਲੀ ਨੂੰ ਖਾਲੀ ਨਹੀਂ ਮੋੜਨਾ। ਤੀਜਾ ਵਾਕ ਸੁਣ ਕੇ ਭਾਈ ਮਰਦਾਨਾ ਹੱਸ ਪਏ, ਅਸਾਂ ਕੰਗਾਲਾਂ ਪਾਸ ਕੌਣ ਆਏਗਾ ਬਾਬਾ ਸਵਾਲੀ? ਬਾਬੇ ਕਹਿਆ, ਜੋ ਦੌਲਤ ਤੁਸਾਂ ਨੂੰ ਨਸੀਬ ਹੋਈ ਜਹਾਨ ਤਰਸੇਗਾ ਤਿਸ ਤਾਈਂ। ਤੁਸਾਂ ਜਿੱਡਾ ਅਮੀਰ ਸੰਸਾਰ ਵਿੱਚ ਕੋਈ ਨਹੀਂ ਭਾਈ ਜੀ। ਗੱਲਾਂ ਸ਼ੁਰੂ ਤੋਂ ਹੀ ਹੁਣ ਤੱਕ ਦਰਵਾਜ਼ਾ ਦੌਲਤ ਤੱਕ ਧਨ ਦੀਆਂ ਧਨ ਦੀਆਂ ਬਾਰਿਸ਼ਾਂ ਹੋ ਰਹੀਆਂ ਨੇ ਦੌਲਤ ਦੀਆਂ। ਹੈ ਨਾ ਚਮਤਕਾਰ? ਭਾਈ ਮਰਦਾਨਾ ਜੀ ਮਹਾਰਾਜ ਦੇ ਸਿੱਖ ਸਨ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਲੇਕਿਨ ਦੋਸਤ ਵੀ ਤਾਂ ਸਨ। ਦੋਸਤੀ ਦਾ ਜ਼ਿਕਰ ਹੈ ਜਿਹੜਾ ਉਹ ਮੈਂ ਘੱਟ ਪੜ੍ਹਿਆ ਕਿਤਾਬਾਂ 'ਚ, ਜਨਮ ਸਾਖੀਆਂ 'ਚ ਪੜ੍ਹਿਆ। ਦੋ ਘਟਨਾਵਾਂ ਸੁਣਾਉਣਾ ਤੁਹਾਨੂੰ, ਪਤਾ ਲੱਗ ਜਾਏਗਾ ਦੋਸਤੀ ਦਾ। ਜਦ ਬਾਬਾ ਬੰਦਗੀ ਕਰਨ ਲੱਗਦਾ, ਪੰਜ ਕਰਮ ਦੂਰ ਖਲੋ ਕੇ ਭਾਈ ਮਰਦਾਨਾ ਸਖਤ ਪਹਿਰਾ ਦਿੰਦਾ ਤਾਂ ਕਿ ਤਿਨਾਂ ਦੀ ਬੰਦਗੀ ਵਿੱਚ ਕੋਈ ਪਸ਼ੂ, ਪੰਛੀ ਜਾਂ ਮਨੁੱਖ ਵਿਘਨ ਨਾ ਪਾਏ। ਅਰ ਜਦ ਬਾਬਾ ਗਾਉਣ ਲੱਗਦਾ, ਉਠਾਏ ਕੇ ਰਬਾਬ ਇੰਨਾ ਨਜ਼ਦੀਕ ਬੈਠਦਾ ਕਿ ਗੋਡੇ ਨਾਲ ਗੋਡਾ ਖਹਿੰਦਾ। ਇਹ ਦ੍ਰਿਸ਼ ਦੋਸਤੀ ਦਾ, ਇਹ ਹਜ਼ਾਰ ਪੰਨਿਆਂ ਦੀ ਕਿਤਾਬ 'ਚ ਨਹੀਂ ਆਪਾਂ ਨੂੰ ਮਿਲੂਗਾ। ਜਦ ਬਾਬਾ ਬੰਦਗੀ ਕਰਦਾ, ਸਖਤ ਪਹਿਰਾ ਦਿੰਦਾ ਤਾਂ ਕਿ ਪਸ਼ੂ, ਪੰਛੀ ਜਾਂ ਮਨੁੱਖ ਤੇ ਇਹਨਾਂ ਦੀ ਬੰਦਗੀ ਵਿੱਚ ਵਿਘਨ ਨਾ ਪਾਏ। ਔਰ ਜਦ ਬਾਬਾ ਗਾਉਣ ਲੱਗਦਾ, ਉਠਾਏ ਕੇ ਰਬਾਬ ਇੰਨਾ ਨਜ਼ਦੀਕ ਆ ਕੇ ਬੈਠਦਾ ਕਿ ਗੋਡੇ ਨਾਲ ਗੋਡਾ ਖਹਿੰਦਾ। ਦੂਸਰੀ ਘਟਨਾ, ਜਾ ਰਹੇ ਨੇ, ਕਨਾਤਾਂ ਛਾਇਆਮਾਨ ਲੱਗੇ ਹੋਏ ਨੇ, ਖਾਣਿਆਂ ਦੀਆਂ ਮਹਿਕਾਂ ਆ ਰਹੀਆਂ ਨੇ, ਕਿਤੇ ਕੋਈ ਭੋਜਨ ਵਰਤਾ ਰਹੇ, ਲੰਗਰ ਲੱਗੇ ਹੋਏ ਨੇ। ਰਸਤਿਆਂ 'ਚ ਚੌ ਸੇਵਾਦਾਰ ਖਿਲਾਰੇ ਨੇ ਕਿ ਮੁਸਾਫਰਾਂ ਨੂੰ ਕਹੋ, ਫਕੀਰਾਂ ਨੂੰ ਕਹੋ, ਮਿੰਨਤਾਂ ਕਰੋ, ਲੰਗਰ ਛਕ ਕੇ ਜਾਣ। ਮਹਾਰਾਜ ਨੂੰ ਮਿਲੇ, ਜੀ ਬਾਬਾ ਜੀ ਭੋਜਨ ਕਰਕੇ ਜਾਓ। ਬਾਬੇ ਕਹਿਆ, ਅੱਠ ਪਹਿਰ ਵਿੱਚ ਇੱਕ ਵਾਰ ਭੋਜਨ ਕਰਦੇ ਹਾਂ ਭਾਈ ਜੀ, ਸੋ ਕਰ ਲਿਆ ਹੈ। ਮਰਦਾਨੇ ਕਹਿਆ, ਜੇ ਆਗਿਆ ਹੋਏ ਬਾਬਾ ਮੈਂ ਭੋਜਨ ਕਰਾਵਾਂ? ਬਾਬੇ ਕਹਿਆ, ਭਾਈ ਜੀ ਤੁਸਾਂ ਨੂੰ ਕਿਛ ਹਕੀਕਤ ਪਤਾ ਹੈ ਇਸ ਲੰਗਰ ਦੀ? ਮਰਦਾਨੇ ਕਹਿਆ, ਜੀ ਹਕੀਕਤ ਕਿਤੇ ਦੌੜੀ ਤਾਂ ਜਾਂਦੀ ਨਹੀਂ, ਤੁਸਾਂ ਪਾਸ ਰਹੀ ਸੀ, ਤੁਸਾਂ ਪਾਸ ਹੀ ਰਹੇਗੀ। ਪਹਿਲਾਂ ਭੋਜਨ ਕਰਦੇ ਹਾਂ, ਫਿਰ ਹਕੀਕਤ ਵੀ ਦੇਖ ਲਾਂਗੇ। ਉਹ ਆਪਣੇ ਵਰਗੇ ਸਨ ਭਾਈ ਮਰਦਾਨਾ। ਭੋਜਨ ਪ੍ਰਸ਼ਾਦੇ ਪਹਿਲਾਂ, ਹਕੀਕਤ ਨਹੀਂ ਦਿਸਦੀ ਉਦੋਂ ਤੱਕ ਜਦੋਂ ਤੱਕ ਲੰਗਰ ਨਹੀਂ ਛਕਦੇ। ਤੋ ਆਖਰੀ ਦ੍ਰਿਸ਼ ਸੁਣਾ ਕੇ ਤੁਹਾਨੂੰ ਫਿਰ ਸਮਾਪਤੀ ਕਰਦੇ ਹਾਂ, ਕਿਉਂਕਿ ਟਾਈਮ ਆਪਣਾ ਨੇੜੇ ਲੱਗ ਗਿਆ। ਆਪਾਂ ਨੂੰ ਇੱਕ ਘੰਟਾ ਮਿਲਿਆ ਸੀ ਹਰਦੇਵ ਸਿੰਘ ਹੋਰਾਂ ਦੀ ਬਦੌਲਤ। ਵਾਈਸ ਚਾਂਸਲਰ ਸਾਹਿਬ ਵੀ ਆਏ, ਮਾਣ 'ਚ ਵਾਧਾ ਹੋਇਆ, ਇੱਥੋਂ ਦੇ ਅਧਿਆਪਕ ਆਏ, ਬਾਹਰਲੇ ਥਾਵਾਂ ਦੇ ਅਧਿਆਪਕ ਆਏ, ਸਾਰਿਆਂ ਨੇ ਮੁਨਾਸਬ ਸਮਝਿਆ ਗੁਰ- ਗੁਰਮਤਿ ਟ੍ਰੇਨਿੰਗ ਕੈਂਪ 'ਚ ਹਿੱਸਾ ਲਈਏ। ਮੈਂ ਤੁਹਾਡਾ ਸ਼ੁਕਰਗੁਜ਼ਾਰ ਸ਼ੁਕਰਗੁਜ਼ਾਰ ਹਾਂ। ਭਾਈ ਮਰਦਾਨਾ ਜੀ ਤੇ ਮਹਾਰਾਜ ਕੁਰਮ ਦਰਿਆ ਦੇ ਕਿਨਾਰੇ ਕਿਨਾਰੇ ਤੁਰੇ ਆ ਰਹੇ ਸਨ। ਪਾਕਿਸਤਾਨ ਤੇ ਅਫਗਾਨਿਸਤਾਨ ਦੀ ਹੱਦ ਦੇ ਵਿਚਕਾਰ ਅੱਜ ਵੀ ਇਹ ਦਰਿਆ ਵਗਦਾ ਹੈ।
ਭਾਈ ਮਰਦਾਨੇ ਕਹਿਆ, ਬਾਬਾ ਥਕਾਨ ਹੋਏ ਗਈ ਹੈ, ਆਰਾਮ ਕਰੀਏ ਕੁਛ। ਬਾਬੇ ਕਹਿਆ, ਚਲੋ ਉਸ ਦਰਖਤ ਹੇਠਾਂ ਆਰਾਮ ਕਰਦੇ ਹਾਂ। ਮਹਾਰਾਜ ਬੈਠ ਗਏ, ਭਾਈ ਮਰਦਾਨਾ ਜੀ ਬੈਠੇ, ਫਿਰ ਲੇਟ ਗਏ। ਬਾਬਾ ਜੀ ਨੇੜੇ ਗਏ, ਮੱਥੇ ਤੇ ਹੱਥ ਰੱਖਿਆ, ਬੁਖਾਰ ਸੀ। ਹੋਰ ਨਜ਼ਦੀਕ ਸਰਕ ਕੇ ਗਏ, ਭਾਈ ਮਰਦਾਨਾ ਜੀ ਦਾ ਸੀਸ ਆਪਣੀ ਗੋਦ 'ਚ ਲੈ ਲਿਆ, ਹੱਥ ਮੱਥੇ ਤੇ। ਬਾਬੇ ਕਹਿਆ, ਭਾਈ ਜੀ ਤੁਸੀਂ ਤਾਂ ਹੁਣ ਅਸਾਂ ਪਾਸੋਂ ਜਾਣ ਲੱਗੇ ਹੋ, ਤੁਸਾਂ ਦਾ ਤੁਸਾਂ ਦੀਆਂ ਅੰਤਮ ਰਸਮਾਂ ਕਿਵੇਂ ਕਰੀਏ? ਦਫਨ ਕਰੀਏ ਕਿ ਅਗਨ ਭੇਟ? ਕੋਈ ਉੱਤਰ ਨਹੀਂ। ਤੁਸਾਂ ਦੀ ਯਾਦਗਾਰ ਵਿੱਚ ਕੀ ਉਸਾਰੀਏ, ਮਸਜਿਦ? ਕੋਈ ਉੱਤਰ ਨਹੀਂ। ਅਸਾਂ ਨਾਲ ਤਾਂ ਉਮਰ ਗੁਜ਼ਾਰੀ, ਫਿਰ ਕੋਈ ਧਰਮਸਾਲ ਉਸਾਰ ਦਿੰਦੇ ਹਾਂ। ਮਰਦਾਨੇ ਕਹਿਆ, ਬਾਬਾ ਜਾਣਦਾ ਹਾਂ ਤੁਸਾਂ ਨੂੰ, ਕਰਮਾਂ ਵਾਲਾ ਹਾਂ ਜੋ ਹੱਡ ਮਾਸ ਦੀ ਕੈਦ ਵਿੱਚੋਂ ਨਿਕਲ ਕੇ ਤੁਸਾਂ ਦੀ ਗੋਦ ਵਿੱਚ ਬੈਠਾ ਇਸ ਸੰਸਾਰ ਚੋਂ ਵਿਦਾ ਹੋਵਾਂਗਾ। ਜਾਣਦਾ ਹਾਂ ਤੁਸਾਂ ਨੂੰ, ਆਪਣੇ ਹੱਥੀਂ ਵਿਦਾ ਕਰਕੇ ਇੱਟਾਂ, ਗਾਰੇ ਅਤੇ ਚੂਨੇ ਵਿੱਚ ਮੈਨੂੰ ਕੈਦ ਤੁਸੀਂ ਨਹੀਂ ਕਰੋਗੇ। ਬਾਬੇ ਕਹਿਆ, ਤਾਂ ਵੀ ਭਾਈ ਜੀ ਖਾਲੀ ਨਹੀਂ ਜਾਣ ਦਿਆਂਗੇ। ਇਸ ਧਰਤੀ ਉੱਪਰਲੀ ਕੋਈ ਵਸਤੂ, ਇਸ ਧਰਤੀ ਤੋਂ ਪਾਰ ਦੀ ਕੋਈ ਵਸਤੂ, ਜੋ ਮੰਗੋਗੇ ਸੋ ਦਿਆਂਗਾ। ਮਰਦਾਨੇ ਕਹਿਆ, ਬਾਬਾ ਤੂੰ ਖੁਦਾਏ ਦਾ ਕੀਰਤਨੀਆ, ਮੈਂ ਤੇਰਾ ਕੀਰਤਨੀਆ। ਬਾਬਾ ਤੈਂ ਖੁਦਾਏ ਦੇਖਿਆ, ਤੈਂ ਖੁਦਾਏ ਪਾਇਆ, ਅਰ ਤੇਰਾ ਕਹਿਆ ਖੁਦਾਈ ਮੰਨਦੀ ਹੈ। ਬਾਬਾ ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਅਰ ਮੇਰਾ ਕਹਿਆ ਤੂੰ ਮੰਨਦਾ ਹੈ। ਤੁਧ ਆਗੇ ਅਸਾਂ ਦੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਉੱਥੇ। ਬਾਬੇ ਕਹਿਆ, ਭਾਈ ਜੀ ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ। ਅੰਤਮ ਰਸਮਾਂ ਕਰਕੇ ਉਠਾਈ ਰਬਾਬ, ਉਦਾਸੀਆਂ ਸਮਾਪਤ, ਤਲਵੰਡੀ ਪਿੰਡ ਦਾ ਰੁਖ ਕੀਤਾ। ਜਿੰਨਾ ਚਿਰ ਭਾਈ ਮਰਦਾਨਾ ਜੀ ਮੰਨੇ ਨਹੀਂ ਸਨ, ਉਦਾਸੀਆਂ ਸ਼ੁਰੂ ਨਹੀਂ ਹੋਈਆਂ ਸੀ। ਮਨਾ ਕੇ ਉਹਨਾਂ ਨੂੰ ਨਾਲ ਲੈ ਗਏ। ਜਦੋਂ ਭਾਈ ਮਰਦਾਨਾ ਜੀ ਨਾ ਰਹੇ, ਉਦਾਸੀਆਂ ਸਮਾਪਤ। ਭਾਈ ਮਰਦਾਨਾ ਜੀ ਦਾ ਸਾਥ ਹੈ ਜਿਹੜਾ, ਉਹ ਉਦਾਸੀਆਂ ਦਾ ਸਾਥ ਹੈ, ਯਾਤਰਾਵਾਂ ਦਾ ਸਾਥ ਹੈ। ਉੱਥੋਂ ਫਿਰ ਆਪਣੀ ਮੰਜ਼ਿਲ ਤਲਵੰਡੀ ਪਿੰਡ ਵੱਲ ਨੂੰ ਰੁਖ ਕੀਤਾ। ਨਾ ਭਾਈ ਮਰਦਾਨਾ ਜੀ ਦੇ ਘਰ ਗਏ, ਨਾ ਆਪਣੇ ਘਰ। ਪਿੰਡ ਦੇ ਵਿਚਕਾਰ ਖੂਹ ਸੀ, ਖੂਹ ਦੀ ਮਣ ਤੇ ਬੈਠ ਗਏ ਕਿਨਾਰੇ ਤੇ। ਪਿੰਡ ਪਤਾ ਲੱਗਦਾ ਗਿਆ, ਸੰਗਤ ਦਰਸ਼ਨ ਵਾਸਤੇ ਆਉਂਦੀ ਗਈ, ਦਰੀਆਂ ਚਾਦਰਾਂ ਵਿਛਦੀਆਂ ਗਈਆਂ, ਮਹਾਰਾਜ ਸੁਸ਼ੋਭਿਤ। ਭਾਈ ਮਰਦਾਨਾ ਜੀ ਦੇ ਘਰ ਪਤਾ ਲੱਗਿਆ, ਆ ਗਏ। ਵੱਡਾ ਬੇਟਾ ਸ਼ਹਿਜ਼ਾਦ, ਭਾਈ ਸ਼ਹਿਜ਼ਾਦ ਆਇਆ, ਮਹਾਰਾਜ ਦੇ ਚਰਨ ਛੂਹੇ, ਅਸੀਸ ਲਈ ਸੰਗਤ ਵਿੱਚ ਬੈਠਿਆ। ਥੋੜ੍ਹੀ ਦੇਰ ਬਾਅਦ ਸਾਥੀਆਂ ਨੂੰ ਪੁੱਛਣ ਲੱਗਿਆ, ਅੱਬਾ ਕਿੱਥੇ ਹੈ? ਕਿਸੇ ਨੂੰ ਪਤਾ ਨਹੀਂ ਸੀ।
ਫੇਰ ਮਹਾਰਾਜ ਦੇ ਨਜ਼ਦੀਕ ਗਿਆ, ਜੀ ਬਾਬਾ ਜੀ ਅੱਬੂ ਕਿੱਥੇ ਹੈ ਜੀ, ਅੱਬੂ ਕਿਵੇਂ ਹੈ ਜੀ? ਬਾਬੇ ਕਹਿਆ, ਸ਼ਾਹਜ਼ਾਦ ਪੁੱਤਰ, ਤੁਸਾਂ ਦੇ ਅੱਬੂ ਨਿੱਜ ਘਰ ਚਲੇ ਗਏ ਹਨ। ਫੇਰ ਘਰ ਸ਼ਬਦ ਆ ਗਿਆ, ਸ਼ਾਹਜ਼ਾਦ ਪੁੱਤਰ, ਤੁਸਾਂ ਦੇ ਅੱਬੂ ਨਿੱਜ ਘਰ ਚਲੇ ਗਏ ਹਨ। ਜਿਹੜੇ ਨਿੱਜ ਘਰ ਚਲੇ ਜਾਵਣ ਤਿਨਾਂ ਦਾ ਸੋਗ ਨਹੀਂ ਕਰਨਾ। ਤਿਨਾਂ ਦੇ ਨਾਂ ਦਾ ਸਰੋਪਾਉ ਤੁਸਾਂ ਨੂੰ ਦੇਣ ਲਈ ਮੈਂ ਸੈਂਕੜੇ ਕੋਸਾਂ ਦਾ ਪੰਧ ਮਾਰ ਕੇ ਤਲਵੰਡੀ ਪੁੱਜਾ ਹਾਂ। ਦੱਸੋ ਪੁੱਤਰ ਕੀ ਚਾਹੀਦਾ, ਦਿਆਂਗਾ। ਸ਼ਾਹਜ਼ਾਦ ਕਹਿਆ, ਬਾਬਾ ਸਾਰੀ ਦੁਨੀਆ ਵਿੱਚ ਘੁੰਮਦੇ ਫਿਰਦੇ ਤਾਲੀਮ ਵੰਡਦੇ ਰਹੇ, ਵਿੱਦਿਆ ਵੰਡਦੇ ਰਹੇ, ਤਲਵੰਡੀ ਪਿੰਡ ਤੁਸੀਂ ਰਹੇ ਹੀ ਨਹੀਂ। ਸੰਸਾਰ ਵਿਦਵਾਨ ਹੋ ਗਿਆ, ਅਕਲਵੰਦ ਹੋ ਗਿਆ। ਅਸੀਂ ਤਲਵੰਡੀ ਪਿੰਡ ਦੇ ਲੋਕ ਤੁਸਾਂ ਦੀ ਗੈਰ ਹਾਜ਼ਰੀ ਵਿੱਚ ਅਨਪੜ੍ਹ ਦੇ ਅਨਪੜ੍ਹ, ਜਾਹਲ ਦੇ ਜਾਹਲ। ਅਸਾਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਵੱਡਿਆਂ ਪਾਸੋਂ ਮੰਗੀਦਾ ਕੀ ਹੁੰਦਾ ਹੈ। ਵਾਹ ਵਾਹ। ਬਾਬੇ ਕਹਿਆ, ਤਾਂ ਵੀ ਅਸਾਂ ਦਾ ਵੀ ਫੈਸਲਾ ਹੈ ਸ਼ਾਹਜ਼ਾਦ ਪੁੱਤਰ, ਤੁਸਾਂ ਦੇ ਅੱਬੂ ਨੂੰ ਖਾਲੀ ਨਹੀਂ ਜਾਣ ਦਿੱਤਾ, ਤੁਸਾਂ ਨੂੰ ਖਾਲੀ ਨਹੀਂ ਰਹਿਣ ਦੇਣਾ। ਸ਼ਾਹਜ਼ਾਦ ਕਹਿਆ, ਜੇ ਮਿਹਰਬਾਨ ਹੋਏ ਹੋ ਬਾਬਾ, ਫਿਰ ਉਹ ਦਿਓ ਨਾ ਜੋ ਅੱਬੂ ਨੂੰ ਦਿੱਤਾ ਸਾਈ। ਕੀ ਮੰਗਿਆ ਸੀ ਇਹ ਨਹੀਂ ਪੁੱਛਿਆ, ਕੀ ਦਿੱਤਾ ਸੀ ਇਹ ਨਹੀਂ ਪੁੱਛਿਆ। ਵੱਡਿਆਂ ਨੇ ਵੱਡਿਆਂ ਨੂੰ ਛੋਟੀ ਚੀਜ਼ ਥੋੜਾ ਦਿੱਤੀ ਹੈ। ਬਸ ਇੰਨਾ ਪਤਾ ਹੈ ਕਿ ਮਹਾਂਪੁਰਖ ਨੇ ਬਹੁਤ ਵੱਡੇ, ਜਿਹੜੀ ਵੱਡੀ ਚੀਜ਼ ਭਾਈ ਮਰਦਾਨਾ ਜੀ ਨੂੰ ਦਿੱਤੀ, ਉਹ ਜੇ ਸਾਨੂੰ ਮਿਲ ਜੇ ਹੋਰ ਕੀ ਚਾਹੀਦਾ। ਫਿਰ ਉਹ ਦਿਓ ਨਾ ਜੋ ਅੱਬੂ ਨੂੰ ਦਿੱਤਾ ਸਾਈ। ਉਠਾ ਕੇ ਰਬਾਬ ਭਾਈ ਸ਼ਾਹਜ਼ਾਦ ਦੇ ਹੱਥਾਂ 'ਚ ਰੱਖੀ। ਕੀਰਤਨ ਸ਼ੁਰੂ ਹੋਇਆ। ਸਾਖੀਕਾਰ ਦਾ ਬੋਲ ਹੈ, ਭਾਈ ਮਰਦਾਨਾ ਜੀ ਦੀ ਯਾਦ ਵਿੱਚ ਤਲਵੰਡੀ ਪਿੰਡ ਦੇ ਵਾਸੀਆਂ ਨੇ ਕੀਰਤਨ ਦੇ ਦਰਿਆ ਅੰਦਰ ਦੇਰ ਤੱਕ ਤੀਰਥ ਇਸ਼ਨਾਨ ਕੀਤਾ। ਰਿਪੀਟ ਦਾ ਸੈਂਟੈਂਸ। ਭਾਈ ਮਰਦਾਨਾ ਜੀ ਦੀ ਯਾਦ ਵਿੱਚ ਕੀਰਤਨ ਦੇ ਦਰਿਆ ਅੰਦਰ ਤਲਵੰਡੀ ਪਿੰਡ ਦੇ ਵਾਸੀਆਂ ਨੇ ਦੇਰ ਤੱਕ ਤੀਰਥ ਇਸ਼ਨਾਨ ਕੀਤਾ। ਸਾਖੀਕਾਰ ਭਾਈ ਸ਼ਾਹਜ਼ਾਦ ਜੀ ਦੇ ਵਿਹਾਰ ਤੋਂ ਇੰਨਾ ਪ੍ਰਸੰਨ ਕਿ ਦੋ ਵਾਕ ਲਿਖੇ ਨੇ। ਪਹਿਲਾ ਵਾਕ, ਕਰਮ ਕਾ ਬਲੀ ਭਾਈ ਸ਼ਾਹਜ਼ਾਦ, ਫੁੱਲ ਸਟਾਪ। ਸਾਡਾ ਪਿਆਰਾ ਸ਼ਾਹਜ਼ਾਦਾ ਭਾਈ ਸ਼ਾਹਜ਼ਾਦ ਖਾਨ, ਫੁੱਲ ਸਟਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।